ਔਰ ਕਾਟਨ ਦੇ ਵਿੱਚ ਇੱਕ ਬਲੈਕ ਕਲਰ ਦਾ ਆਰਟੀਕਲ ਲੈ ਕੇ ਆਇਆ, ਸਭ ਤੋਂ ਸੋਹਣਾ। ਰੇਟ ਆ ਰਿਹਾ ਸਿਰਫ 1100 ਰੁਪਏ। ਕਾਟਨ ਫੈਬਰਿਕ ਆ ਰਿਹਾ, ਪ੍ਰੀਮੀਅਮ ਕੁਆਲਿਟੀ ਹੈ। ਨੈਕ ਤੇ ਸਾਰਾ ਲੈਸ ਵਰਕ ਆ ਰਿਹਾ, ਬਟਨ ਵਰਕ ਦਾ ਕੰਮ ਹੈ। ਆ ਦੇਖੋ, ਸਾਰਾ ਚਿਕਨ ਵਰਕ, ਲੈਸ ਵਰਕ ਦਾ ਕੰਮ ਹੈ। ਸਲੀਵਸ ਦਾ ਫੈਬਰਿਕ ਐਕਸਟਰਾ ਹੀ ਦਿੱਤਾ ਹੋਇਆ। ਨਾਲ ਪਲਾਜ਼ੋ ਬਣਾ ਲਓ, ਸਲਵਾਰ ਬਣਾ ਲਓ, ਜੋ ਮਰਜ਼ੀ ਬਣਾਓ, ਚੁਆਇਸ ਤੁਹਾਡੀ ਹੈ। ਡਿਜ਼ਾਈਨਰ ਹੀ ਦੁਪੱਟਾ ਆ ਰਿਹਾ। ਜਿਹੜਾ ਇਹਦਾ ਪ੍ਰਾਈਸ ਆਏਗਾ, ਉਹ ਆਏਗਾ 1100 ਰੁਪਏ। 1100 ਰੁਪਏ ਇਸ ਦਾ ਪ੍ਰਾਈਸ ਰਹੇਗਾ। ਦੁਪੱਟਾ ਆ ਰਿਹਾ ਪਿਓਰ ਕਾਟਨ ਦਾ, ਫੈਂਸੀ ਦੁਪੱਟਾ ਬਣਾ ਹੋਇਆ। ਸਿੰਗਲ ਪੀਸ ਆਏਗਾ ਬਲੈਕ ਕਲਰ ਦੇ ਵਿੱਚ, 1100 ਰੁਪਏ ਇਸ ਦਾ ਪ੍ਰਾਈਸ ਰਹੇਗਾ। ਕੈਟਲੌਗ ਲੈ ਕੇ ਆਇਆ ਜੀ ਬੜੀ ਪਿਆਰੀ ਤੁਹਾਡੇ ਵਾਸਤੇ, ਸਭ ਤੋਂ ਸੋਹਣੀ ਕੈਟਲੌਗ ਹੈ ਇਹ। ਡਿਜ਼ਾਈਨਿੰਗ ਚੈੱਕ ਕਰ ਲਓ, ਪਿਓਰ ਲੀਲਨ ਦੇ ਵਿੱਚ ਇਹ ਕੈਟਲੌਗ ਆਈ ਹੈ। ਚਾਰ ਪੀਸ ਆਏ ਆ, ਸੈੱਟ ਹੀ ਆਇਆ, ਮਤਲਬ ਕਿ ਚਾਰ ਕਲਰ ਆਣਗੇ ਇਹਦੇ ਵਿੱਚ। ਪਿਓਰ ਲੀਲਨ ਕਾਟਨ ਦੀ ਸ਼ਰਟ ਆ ਰਹੀ ਹੈ, 1550 ਰੁਪਏ ਇਸ ਦਾ ਪ੍ਰਾਈਸ ਰਹੇਗਾ। ਮੈਚਿੰਗ ਬੋਟਮ ਆ ਰਹੀ ਹੈ, ਪ੍ਰੀਮੀਅਮ ਕੁਆਲਿਟੀ ਹੈ। ਆ ਰਿਹਾ ਇਹਦਾ ਦੁਪੱਟਾ, ਪਿਓਰ ਦਾ ਦੁਪੱਟਾ ਆ ਰਿਹਾ। ਰੰਗ ਚਾਰ ਮਿਲਣਗੇ। ਸਮਰ ਸਪੈਸ਼ਲ ਬਿਊਟੀਫੁਲ ਆਰਟੀਕਲ ਹੈ ਇਹ। ਆ ਚੈੱਕ ਕਰੋ, ਵਿਦਆਊਟ ਲਾਈਨਿੰਗ ਸੂਟ ਬਣਨਾ, ਫੁੱਲ ਪਿਓਰ ਦਾ ਦੁਪੱਟਾ ਆ ਰਿਹਾ। ਸ਼ੇਡ ਦੇਖੋ ਕਿੰਨੇ ਪਿਆਰੇ ਨੇ। ਇੱਕ ਆ ਰਿਹਾ ਆ ਸ਼ੇਡ, ਇੱਕ ਆ ਰਿਹਾ ਆ ਵਾਲਾ ਸ਼ੇਡ, ਆਧਾ ਦੇ ਮੋੜ ਦੇਖੋ। ਇੱਕ ਆ ਰਿਹਾ ਓਨੀਅਨ ਪਿੰਕ ਕਲਰ। ਕਲਰ ਦੇਖੀ ਕਿੰਨਾ ਸੋਹਣਾ, ਕਲਰ ਦਿਖਾ ਕਿੰਨਾ ਪਿਆਰਾ। ਆ ਲਓ, ਇੱਕ ਆ ਵੀ ਕਲਰ ਬਹੁਤ ਸੋਹਣਾ। ਚਾਰੇ ਰੰਗ ਪਿਆਰੇ ਨੇ, ਜਿਹੜਾ ਮਰਜ਼ੀ ਲੈ ਲਓ। 1500 ਰੁਪਏ ਦਾ ਪ੍ਰਾਈਸ ਰਹੇਗਾ। ਸਕਰੀਨਸ਼ਾਟ ਲੈ ਲਓ ਫਟਾਫਟ, ਜਿਹੜਾ ਰੰਗ ਚਾਹੀਦਾ। ਕਾਟਨ ਦੇ ਵਿੱਚ ਜਿੰਨੇ ਵੀ ਫੈਂਸੀ ਫੈਂਸੀ ਆਰਟੀਕਲ ਨੇ ਨਾ, ਸਾਰੇ ਆਪਾਂ ਲੈ ਕੇ ਆ ਰਹੇ ਹਾਂ। ਰੀਲਾਂ ਸਭ ਦੀਆਂ ਆ ਰਹੀਆਂ ਨੇ। ਆ ਚੈੱਕ ਕਰੋ, ਪਿਓਰ ਕਾਟਨ ਦਾ। ਜਿਵੇਂ ਤੁਸੀਂ ਆਰਟੀਕਲ ਮੰਗਦੇ ਹੋ ਕਿ ਭਾਜੀ ਬਾਹਰ ਅੰਦਰ ਵੀ ਵੇਅਰ ਕਰ ਲਈਏ, ਡੇਲੀ ਰੂਟੀਨ 'ਚ ਵੀ ਪੈ ਜੇ ਔਰ ਫੈਬਰਿਕ ਵੀ ਪ੍ਰੀਮੀਅਮ ਹੋਵੇ, ਵੀ ਅੱਛੀ ਕੁਆਲਿਟੀ ਹੋਵੇ, ਵੀ ਸੂਟ ਵੀ ਸੋਹਣਾ ਹੋਵੇ, ਪ੍ਰਿੰਟਿੰਗ ਵੀ ਸੋਹਣੀ ਹੋਵੇ, ਕਲਰ ਵੀ ਸੋਹਣਾ ਹੋਵੇ। ਮੈਂ ਕਹਿੰਦਾ ਕਲਰ ਵੀ ਸੋਹਣਾ, ਪ੍ਰਿੰਟਿੰਗ ਵੀ ਸੋਹਣਾ, ਲੈਸ ਵਰਕ ਵੀ ਸੋਹਣਾ, ਵਰਕ ਵੀ ਸੋਹਣਾ ਕਰਿਆ ਹੋਇਆ, ਨੈਕ ਤੇ ਮਿਰਰ ਵਰਕ ਕਰਿਆ ਹੋਇਆ, ਲੈਸ ਵਰਕ ਆ ਰਿਹਾ ਔਰ ਲੈਂਥ ਵੀ ਪ੍ਰੋਪਰ ਆ ਰਹੀ ਹੈ। ਮੈਚਿੰਗ ਬੋਟਮ ਆ ਰਹੀ ਹੈ ਪਿਓਰ ਕਾਟਨ ਦੀ। ਔਰ ਆ ਆ ਰਿਹਾ ਇਹਦਾ ਕੋਟੇ ਡੋਰੀਆ ਦਾ ਦੁਪੱਟਾ, ਕੋਟੇ ਡੋਰੀਆ ਦਾ ਦੁਪੱਟਾ ਆ ਰਿਹਾ। ਸੋ ਜਿਹੜਾ ਇਹਦਾ ਰੇਟ ਰਹਿਣਾ, ਉਹ ਰੇਟ ਚੈੱਕ ਕਰ ਲੈਂਦੇ ਆਪਾਂ। ਹਜੇ ਪੀਸ ਆਈ ਆ। ਇਸ ਦਾ ਜਿਹੜਾ ਪ੍ਰਾਈਸ ਆਏਗਾ, ਉਹ ਆਏਗਾ ਬਿਲਕੁਲ ਘੱਟ, 1400 ਰੁਪਏ। ਪਿਓਰ ਕਾਟਨ ਦੇ ਵਿੱਚ ਇੱਕ ਡਿਜ਼ਾਈਨ ਲੈ ਕੇ ਆਇਆ ਬੜਾ ਪਿਆਰਾ, ਡਿਜੀਟਲ ਪ੍ਰਿੰਟ ਦੇ ਉੱਤੇ ਸਾਰਾ ਵਰਕ ਕਰਿਆ ਹੋਇਆ। Pure cotton, base colour same ਰਹੇਗਾ, ਪ੍ਰਿੰਟ ਦੇ ਕਲਰ ਚਾਰ ਨੇ। ਦਿਖਾ ਦੇ ਇੱਕ ਵਾਰੀ, ਨਿਗਾਹ ਕਰਾ ਦੇ। ਸਾਰੇ ਸੋਹਣੇ ਨੇ, ਬੜੇ ਪਿਆਰੇ ਨੇ। Pure cotton, premium quality, fine quality ਦਾ ਫੈਬਰਿਕ ਲੱਗਾ ਹੋਇਆ। ਸਭ ਤੋਂ ਸੋਹਣਾ ਆਰਟੀਕਲ ਹੈ। ਆ ਚੈੱਕ ਕਰੋ। ਓਏ ਹੋਏ ਹੋਏ, ਆ ਕੀ ਹੈ? ਅਸਲੀ ਚੀਜ਼ ਤਾਂ ਲੁਕੀ ਹੋਈ ਸੀਗੀ। ਇਹ ਸੇਮ ਡਿਜ਼ਾਈਨ ਮੈਂ ਰਾਮਟੈਕਸ ਦਾ ਵੇਚਿਆ 2850 ਰੁਪਏ ਦਾ। ਇਹ ਪੀਸ ਆਇਆ ਸਿਰਫ 1500 ਰੁਪਏ ਦੀ ਰੇਂਜ ਦੇ ਵਿੱਚ। 1500 ਰੁਪਏ ਦੀ ਰੇਂਜ ਦੇ ਵਿੱਚ ਆਰਟੀਕਲ ਆ ਰਿਹਾ। ਸਾਰਾ ਆਰੀ ਵਰਕ ਆ ਰਿਹਾ, ਸਾਰਾ ਉੱਪਰ ਸੀਕੁਐਂਸ ਦਾ ਕੰਮ ਹੈ, ਸ਼ਰਟ ਦੇ ਉੱਪਰ ਸਾਰਾ ਹੈਂਡ ਵਰਕ ਆ ਰਿਹਾ। ਰੇਟ ਆ ਰਿਹਾ ਸਿਰਫ 1500 ਰੁਪਏ। ਪਿਓਰ ਕਾਟਨ ਦੀ ਮੈਚਿੰਗ ਬਾਟਮ ਆ ਰਹੀ ਹੈ। ਨਾਲ ਜਿਹੜਾ ਦੁਪੱਟਾ ਆਏਗਾ, ਉਹ ਆਏਗਾ ਪਿਓਰ ਦਾ ਦੁਪੱਟਾ।
ਪਿਓਰ ਸ਼ਿਫੋਨ ਦਾ, ਫੁੱਲ ਪਿਓਰ ਦਾ ਦੁਪੱਟਾ ਆ ਰਿਹਾ। ਆ ਚੈੱਕ ਕਰੋ ਦੁਪੱਟਾ, ਦੁਪੱਟੇ ਦੀ ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ। ਸਿਰਫ 1500 ਰੁਪਏ ਦਾ ਪ੍ਰਾਈਸ ਰਹੇਗਾ। ਜਿਹੜਾ ਮਰਜ਼ੀ ਪਾ ਲੇ, ਚਾਹੇ ਮੰਮੀਆਂ ਪਾ ਲੈਣ, ਚਾਹੇ ਆਂਟੀਆਂ ਪਾ ਲੈਣ, ਚਾਹੇ ਜਿਹੜਾ ਮਰਜ਼ੀ ਪਾ ਲੇ, ਚਾਚੀਆਂ, ਤਾਈਆਂ, ਜਿਹੜਾ ਮਰਜ਼ੀ ਪਾ ਲੇ। ਸਭ ਤੋਂ ਸੋਹਣਾ ਆਰਟੀਕਲ। ਲਓ ਜੀ, ਇੱਕ ਆ ਰਿਹਾ ਪਰਪਲ ਸ਼ੇਡ, ਇੱਕ ਆ ਰਿਹਾ ਲੈਮਨ ਸ਼ੇਡ। ਕਲਰ ਦੇਖੋ, ਚਾਰੇ ਰੰਗ ਸੋਹਣੇ ਨੇ। ਇੱਕ ਆ ਰਿਹਾ ਇਸ ਦੇ ਵਿੱਚ ਆਹ ਵਾਲਾ ਸ਼ੇਡ। ਤੁਸੀਂ ਕਲਰ ਕੋਈ ਵੀ ਬਾਏ ਕਰ ਲਓ, ਚਾਰੇ ਰੰਗ ਪਿਆਰੇ ਆ। ਲਾਜਵਾਬ ਆਰਟੀਕਲ ਹੈ। ਜਾਰਜਟ ਦੇ ਵਿੱਚ ਇੱਕ ਆਰਟੀਕਲ ਹੋਰ ਲੈ ਕੇ ਆਇਆ ਮੈਂ ਵੂਮੇਡ ਬ੍ਰਾਂਡ ਦਾ। ਸਭ ਤੋਂ ਵੱਡੀ ਗੱਲ, ਪ੍ਰਾਈਸ ਦੇ ਅਕੋਰਡਿੰਗ ਡਿਜ਼ਾਈਨ ਬਹੁਤ ਸੋਹਣਾ ਬਣਿਆ ਹੋਇਆ ਹੈ। ਰੇਟ ਦੇ ਹਿਸਾਬ ਨਾਲ ਸੂਟ ਬਹੁਤ ਸੋਹਣਾ ਹੈ। ਆ check, full pure georgette fabric ਆ ਰਿਹਾ, ਵੂਮੇਡ ਬ੍ਰਾਂਡ ਦਾ ਇਹ ਆਰਟੀਕਲ ਆ ਰਿਹਾ, ਬ੍ਰਾਂਡਡ ਸੂਟ ਹੈ ਇਹ ਵੀ। ਆ ਚੈੱਕ ਕਰੋ, ਪ੍ਰਿੰਟ ਦੇ ਉੱਤੇ ਸਾਰਾ ਹਾਈਲਾਈਟ ਕਰਿਆ ਹੋਇਆ, ਸਾਰੀ ਆਊਟਲਾਈਨਿੰਗ ਹੈ। ਪ੍ਰੋਪਰ ਸਲੀਵਸ ਦੀ ਡਿਜ਼ਾਈਨਿੰਗ ਆ ਰਹੀ ਹੈ, ਮੈਚਿੰਗ ਬਾਟਮ ਆ ਰਹੀ ਹੈ ਨਾਲ, ਫਰੰਟ ਬੈਕ ਦੀ ਪ੍ਰਿੰਟਿੰਗ ਸੇਮ ਆਏਗੀ। ਫੁੱਲ ਪਿਓਰ ਜਾਰਜਟ ਫੈਬਰਿਕ ਆ ਰਿਹਾ ਔਰ ਦੁਪੱਟਾ ਵੀ ਬੜਾ ਪਿਆਰਾ ਬਣਿਆ ਹੋਇਆ ਹੈ। ਜਿਹੜਾ ਇਸ ਦਾ ਦੁਪੱਟਾ ਆ ਰਿਹਾ, ਫੁੱਲ ਪਿਓਰ ਜਾਰਜਟ ਦਾ ਹੀ ਦੁਪੱਟਾ ਆ ਰਿਹਾ। ਦੁਪੱਟੇ ਸਾਰੀ ਸਾਰੀ ਡਿਜੀਟਲ ਪ੍ਰਿੰਟਿੰਗ ਦੇ ਉੱਤੇ ਵਰਕ ਕਰਿਆ ਹੋਇਆ। ਚੈੱਕ ਕਰੋ, ਡਿਜੀਟਲ ਪ੍ਰਿੰਟ ਉੱਤੇ ਸਾਰਾ ਪਿੱਟੇ ਵਰਕ ਦਾ ਕੰਮ ਹੈ। ਸ਼ੇਡ ਦੇਖੋ ਕਿੰਨੇ ਪਿਆਰੇ ਨੇ। ਇੱਕ ਸ਼ੇਡ ਆ ਰਿਹਾ ਇਸ ਦੇ ਵਿੱਚ ਆਹ ਵਾਲਾ ਓਨੀਅਨ ਸ਼ੇਡ, ਕਲਰ ਦੇਖੋ ਕਿੰਨਾ ਪਿਆਰਾ ਹੈ। ਇੱਕ ਆ ਰਿਹਾ ਓਨੀਅਨ ਸ਼ੇਡ। ਪ੍ਰਾਈਸ ਸੁਣ ਲਓ ਕੀ ਆ ਰਿਹਾ, 2450 ਰੁਪਏ, 2450 ਰੁਪਏ ਦਾ ਪ੍ਰਾਈਸ ਰਹੇਗਾ। ਇੱਕ ਆ ਰਿਹਾ ਮਾਊਸ ਕਲਰ, ਕਲਰ ਦੇਖੋ ਕਿੰਨਾ ਪਿਆਰਾ, ਡੀਸੈਂਟ ਕਲਰ, ਡੀਸੈਂਟ ਸਰਦਾਰੀ ਰੰਗ, ਇੰਗਲਿਸ਼ ਕਲਰ। ਲਓ ਜੀ, ਇੱਕ ਆ ਰਿਹਾ ਇਸ ਦੇ ਵਿੱਚ ਆਹ ਵਾਲਾ, ਇਹ ਡਿਫਰੈਂਟ ਜਿਹਾ ਸ਼ੇਡ ਹੈ, ਨਾ ਇਹ ਪਿਸਤਾ ਹੈ, ਨਾ ਇਹ ਗ੍ਰੀਨ ਹੈ, ਮਤਲਬ ਇੱਕ ਟੋਨ ਡਿਫਰੈਂਟ ਹੈ, ਕੈਮਲ ਕਲਰ ਕਹਿ ਸਕਦੇ ਆਪਾਂ ਨੂੰ, ਕੈਮਲ ਸ਼ੇਡ। ਤੁਸੀਂ ਕਲਰ ਕੋਈ ਵੀ ਬਾਈ ਕਰ ਲਓ, ਲੈਮਨ ਕੈਮਲ ਦਾ ਕਲਰ ਹੈ, ਬੜਾ ਪਿਆਰਾ ਸ਼ੇਡ ਹੈ। ਚਾਰੇ ਰੰਗ ਪਿਆਰੇ ਨੇ। 2450 ਰੁਪਏ, ਪਿਓਰ ਜਾਰਜਟ। ਚੱਲ ਜੀ, ਸੋ ਰਾਮਟੈਕਸ ਬ੍ਰਾਂਡ ਦਾ ਆਰਟੀਕਲ ਲੈ ਕੇ ਆਇਆ ਪਿਓਰ ਜਾਰਜਟ ਦੇ ਵਿੱਚ। ਫੁੱਲ ਪਿਓਰ ਜਾਰਜਟ ਫੈਬਰਿਕ ਆ ਰਿਹਾ ਹੈ, ਡਿਜੀਟਲ ਪ੍ਰਿੰਟ ਦੇ ਉੱਤੇ ਸਾਰਾ ਦਾ ਸਾਰਾ ਹੈਂਡ ਵਰਕ, ਪਲੱਸ ਸਾਰੇ ਫਰੰਟ ਦੇ ਉੱਤੇ ਆਰੀ ਵਰਕ ਦਾ ਕੰਮ ਕਰਿਆ ਹੋਇਆ ਹੈ। ਤੁਸੀਂ ਡਿਜ਼ਾਈਨਿੰਗ ਚੈੱਕ ਕਰੋ ਸ਼ਰਟ ਦੀ, ਕਿੰਨੀ ਸ਼ਾਨਦਾਰ ਆ ਰਹੀ ਹੈ ਜੀ। ਔਰ ਰਾਮਟੈਕਸ ਬ੍ਰਾਂਡ ਦਾ ਇਹ ਆਰਟੀਕਲ ਆ ਰਿਹਾ, ਪ੍ਰੀਮੀਅਮ ਫੈਬਰਿਕ, ਓਰੀਜਨਲ ਜਾਰਜਟ ਦੇ ਵਿੱਚ ਫੁੱਲ ਪਿਓਰ ਜਾਰਜਟ ਫੈਬਰਿਕ ਹੈ। ਆ ਸਾਰਾ ਆਰੀ ਦਾ ਕੰਮ ਹੈ, ਸਾਰਾ ਲਖਨਵੀ ਆਰੀ ਦਾ ਕੰਮ ਆ ਰਿਹਾ, ਪਲੱਸ ਡਿਜੀਟਲ ਪ੍ਰਿੰਟ ਦੇ ਉੱਤੇ ਸਾਰਾ ਨੋਟਸ ਵਰਕ ਦਾ ਕੰਮ ਆ ਰਿਹਾ, ਹੈਂਡ ਵਰਕ ਦਾ ਕੰਮ ਆ ਰਿਹਾ ਔਰ ਫੁੱਲ ਪਿਓਰ ਜਾਰਜਟ ਫੈਬਰਿਕ ਆ ਰਿਹਾ। ਪਿਓਰ ਓਰੀਜਨਲ ਮਸਲੀਨ ਦੀ ਬਾਟਮ ਆ ਰਹੀ ਹੈ। ਆ ਮਾਡਲ ਦੇ ਪਾ ਦਿਖਾ ਦੇ। ਔਰ ਆ ਆ ਰਿਹਾ ਇਹਦਾ ਦੁਪੱਟਾ, ਡਿਜੀਟਲ ਪ੍ਰਿੰਟ ਦਾ ਹੀ ਦੁਪੱਟਾ ਆ ਰਿਹਾ, ਫੁੱਲ ਪਿਓਰ ਵਿਸਕੋਸ organza ਦੇ ਵਿੱਚ। ਔਰ ਫੋਰ ਸਾਈਡ ਲੈਸ ਵਰਕ ਦੇਖੋ ਕਿੰਨਾ ਸੋਹਣਾ ਹੋਇਆ ਇਸਦਾ। ਸ਼ੇਡ ਦੇਖੋ ਕਿੰਨੇ ਪਿਆਰੇ ਨੇ, ਸਮਰ ਸਪੈਸ਼ਲ ਕਲਰ ਨੇ। ਥੋੜਾ ਪਾਰਟੀ ਵੇਅਰ ਵੀ ਹੈ, ਸੋਬਰ ਵੀ ਹੈ, ਡਿਜ਼ਾਈਨਰ ਵੀ ਹੈ। ਜਿਵੇਂ ਮਰਜ਼ੀ ਆਪਾਂ ਬਾਹਰ ਅੰਦਰ ਵੇਅਰ ਕਰ ਸਕਦੇ ਹਾਂ, ਪਾਰਟੀ ਫੰਕਸ਼ਨ ਦੇ ਪਾ ਸਕਦੇ ਹਾਂ, ਜਿੱਦਾਂ ਮਰਜ਼ੀ ਵੇਅਰ ਕਰ ਦੋ। ਸ਼ੇਡ ਦੇਖੋ, ਲਵੈਂਡਰ ਸ਼ੇਡ ਆ ਗਿਆ। ਆਏ ਹਾਏ ਹਾਏ ਕਲਰ, ਆਹ ਕਲਰ ਤਾਂ ਮੈਂ ਖੋਲ ਕੇ ਦਿਖਾਉਂਗਾ। ਆਹ ਕਲਰ ਮਾਡਲ ਦੇ ਪਾਇਆ ਹੋਇਆ, ਦਿਖਾ ਦੇ। ਆਹ ਦੇਖੋ, ਇਹ ਮਾਡਲ ਦੇ ਪਾਇਆ ਹੋਇਆ ਸੇਮ ਸ਼ੇਡ। ਕਲਰ ਦੇਖੋ ਕਿੰਨਾ ਪਿਆਰਾ ਹੈ। ਇਹ ਆਏਗਾ ਸਕਿਨ ਕਰੀਮ ਦਾ ਕਲਰ। ਤੁਸੀਂ ਕੋਈ ਵੀ ਬਾਈ ਕਰ ਲਓ, 3350 ਰੁਪਏ ਦਾ ਪ੍ਰਾਈਸ ਰਹੇਗਾ। ਕਰੀਮ ਕਲਰ ਵਾਲਾ ਆਰਟੀਕਲ ਲੈ ਕੇ ਆਇਆ ਤੁਹਾਡੇ ਵਾਸਤੇ ਤੇ ਇੱਕ ਬਲੈਕ ਵਾਲਾ ਲੈ ਕੇ ਆਇਆ। ਇਹ ਦੋਨਾਂ ਦਾ ਸ਼ੂਟ ਹੋਇਆ ਆ। ਕਰੀਮ ਵਾਲਾ ਮੇਰਾ, ਦੋਨੋਂ ਆਰਟੀਕਲ ਮੇਰੇ ਰੀਸਟਾਕ ਹੋਇਆ। ਔਰ ਐਂ ਲਾ ਲਓ ਕਿ ਜਿੰਨੇ ਮਰਜ਼ੀ ਸੂਟ ਆ ਜਾਣ, ਜਿੰਨੇ ਮਰਜ਼ੀ, ਸੂਟਾਂ ਦਾ ਤਾਂ ਪਤਾ ਹੀ ਨਹੀਂ ਲੱਗਦਾ ਗਏ ਕਿੱਥੇ। ਕੋਈ ਜਲੰਧਰ ਚਲਾ ਗਿਆ, ਕੋਈ ਕਿੱਥੇ ਵਗ ਗਿਆ, ਕੋਈ ਬਾਹਰਲੀ ਕੰਟਰੀ ਚਲਾ ਗਿਆ। ਮੈਂ ਕਹਿੰਦਾ ਅਨਲਿਮਟਿਡ ਸਟਾਕ ਆ ਰਿਹਾ, ਅਨਲਿਮਟਿਡ ਸੇਲ ਹੋ ਰਿਹਾ ਔਰ ਜਿਵੇਂ ਜਿਵੇਂ ਸੂਟ ਆ ਰਿਹਾ, ਉਵੇਂ ਉਵੇਂ ਕਸਟਮਰ ਦੇ ਕੋਰੀਅਰ ਹੋ ਰਿਹਾ। ਹੁਣ ਤੱਕ ਵੀ ਬੁਕਿੰਗ ਐਡਵਾਂਸ ਦੇ ਵਿੱਚ ਹੈ ਇਹਨਾਂ ਆਰਟੀਕਲਾਂ ਦੀ। ਸਭ ਤੋਂ ਸੋਹਣਾ ਆਰਟੀਕਲ ਹੈ ਸੋਲੋ ਕਰੀਮ ਕਲਰ ਦਾ, pure viscose organza fabric, pure silk ਦੀ ਬਾਟਮ, ਡਿਜ਼ਾਈਨਰ ਦੁਪੱਟਾ, ਪ੍ਰੋਪਰ boutique ਸਟਾਈਲ ਦਾ ਆਰਟੀਕਲ। ਮਾਡਲ ਦੇ ਪਾਇਆ ਦੁਬਾਰਾ ਦਿਖਾ ਦੇ ਰੋਮੀ ਲਵੀ ਇੱਕ ਵਾਰੀ। ਆਹ ਚੈੱਕ ਕਰੋ ਹੁਣ ਬਲੈਕ ਆ ਰਿਹਾ ਬਲੈਕ। ਜਿਹੜਾ ਨੀਚੇ ਵਾਲਾ ਹੈ, ਜਿਹੜਾ ਵਾਈਟ ਪੀਸ ਆਏਗਾ, ਉਹ ਆਏਗਾ 2600 ਦੀ ਰੇਂਜ ਦੇ ਵਿੱਚ। ਜਿਹੜਾ ਆਹ ਵਾਲਾ ਆਏਗਾ, ਇਹ ਆਏਗਾ 2350 ਰੁਪਏ। ਜਿਹੜਾ ਕਰੀਮ ਪੀਸ ਆ, ਉਹ 2600 ਦੀ ਰੇਂਜ ਦੇ ਵਿੱਚ ਆਊਗਾ। ਜਿਹੜਾ ਬਲੈਕ ਪੀਸ ਹੈ, ਉਹ ਆਊਗਾ 2350 ਰੁਪਏ। ਆ ਚੈੱਕ ਕਰੋ, ਦੋਨਾਂ ਦਾ ਪ੍ਰਾਈਸ ਮੈਂ ਦੱਸ ਹੀ ਰਿਹਾ ਵੀਡੀਓ ਦੇ ਵਿੱਚ। ਇਹਦਾ ਪ੍ਰਾਈਸ ਰਹੇਗਾ 2350 ਰੁਪਏ। ਪਿਓਰ ਵਿਸਕੋਸ organza ਫੈਬਰਿਕ ਆ ਰਿਹਾ, ਪ੍ਰੋਪਰ boutique ਸਟਾਈਲ ਦਾ ਆਰਟੀਕਲ ਹੈ, ਡਬਲ ਸ਼ੇਡ ਦੁਪੱਟਾ ਆ ਰਿਹਾ। ਜਿਹੜਾ ਕਰੀਮ ਪੀਸ ਦਿਖਾਇਆ ਤੁਹਾਨੂੰ, ਇਹਦਾ ਪ੍ਰਾਈਸ ਰਹੇਗਾ 2600 ਰੁਪਏ। ਵਾਲਾ ਡਿਜ਼ਾਈਨ ਤਾਂ ਜੀ ਅਸੀਂ ਅਨਲਿਮਟਿਡ ਸੇਲ ਕਰਿਆ, ਅਨਲਿਮਟਿਡ ਅਨਲਿਮਟਿਡ ਬੁਕਿੰਗ ਹੋਈ ਹੈ ਇਸ ਆਰਟੀਕਲ ਦੀ। ਹੁਣ ਤੱਕ ਵੀ ਕਸਟਮਰ ਦੀ ਬੁਕਿੰਗ ਆ ਰਹੀ ਹੈ। ਐਂ ਲਾ ਲਓ ਕਿ ਮੇਰੇ ਹਿਸਾਬ ਨਾਲ 3 ਮਹੀਨੇ ਹੋ ਗਏ, ਰੀਲ ਪਹਿਲਾਂ ਦੀ ਉਹ ਚੱਲੀ ਜਾ ਰਹੀ ਹੈ। ਸੋ ਫਿਰ ਮੈਨੂੰ ਰੀਸਟਾਕ ਕਰਨਾ ਪੈ ਰਿਹਾ ਇਹ ਆਰਟੀਕਲ ਤੁਹਾਡੀ ਡਿਮਾਂਡ ਕਰਕੇ। ਸਭ ਤੋਂ ਜ਼ਿਆਦਾ ਡਿਮਾਂਡ ਹੈ ਹੁਣ ਇਸ ਸੂਟ ਦੀ ਫੇਰ ਦੁਬਾਰਾ। ਆਹ ਚੈੱਕ ਕਰੋ ਜੀ, ਪਿਓਰ ਵਿਸਕੋਸ organza the one of the best article ਹੈ। ਜਿਨ੍ਹਾਂ ਨੂੰ ਇਕਨੋਮਿਕਲ ਪ੍ਰਾਈਸ ਦੇ ਵਿੱਚ boutique ਸਟਾਈਲ ਦਾ ਆਰਟੀਕਲ ਚਾਹੀਦਾ, ਸਭ ਤੋਂ ਸੋਹਣਾ ਆਰਟੀਕਲ ਬਣਿਆ ਇਹ ਘੱਟ ਪ੍ਰਾਈਸ ਵਿੱਚ ਔਰ ਪਾਰਟੀ ਵੇਅਰ ਦੇ ਵਿੱਚ one of the best article ਹੈ। ਨਾਰਮਲ ਰੇਂਜ ਦੀ ਗੱਲ ਕਰਾਂ ਜੀ ਮੈਂ, ਪ੍ਰੋਪਰ ਸਲੀਵਸ ਤੇ ਕੰਮ ਆ ਰਿਹਾ, ਸਾਰਾ ਵੈਲਵਟ ਪੈਚ ਦਾ ਕੰਮ ਹੈ। ਓਰੀਜਨਲ ਆਰਟੀਕਲ ਹੋਊਗਾ, ਨਾ ਕਿ ਕਾਪੀ। ਕਾਪੀ ਇਹਦੇ ਵਿੱਚ 2000 2100 ਦੀ ਰੇਂਜ 'ਚ ਵੀ ਆਉਂਦੀ ਹੈ। ਇਹ ਓਰੀਜਨਲ ਪੀਸ 3000 ਦੀ ਰੇਂਜ 'ਚ ਪੈਣਾ ਤੁਹਾਨੂੰ। ਆਹ ਚੈੱਕ ਕਰੋ ਇਸ ਦੀ ਬਾਟਮ, 3000 ਰੁਪਏ ਇਸ ਦਾ ਪ੍ਰਾਈਸ ਆ ਰਿਹਾ। ਬਾਟਮ ਤੇ ਸਾਰਾ ਵੈਲਵਟ ਪੈਚ ਦਾ ਕੰਮ ਕਰਿਆ ਹੋਇਆ ਔਰ ਆਹ ਆ ਰਿਹਾ ਇਹਦਾ ਦੁਪੱਟਾ, ਦੁਪੱਟੇ ਤੇ ਪ੍ਰੋਪਰ ਵੈਲਵਟ ਪੈਚ ਦਾ ਕੰਮ। ਸਭ ਤੋਂ ਸੋਹਣਾ ਆਰਟੀਕਲ ਆ ਲਓ। ਇਹ ਜਿਵੇਂ ਜਿਵੇਂ ਤੁਸੀਂ ਆਰਡਰ ਕਰੀ ਜਾਓਗੇ, ਉਵੇਂ ਕੋਰੀਅਰ ਲੱਗੀ ਜਾਣਗੇ ਤੁਹਾਡੇ। ਸਭ ਤੋਂ ਸੋਹਣਾ ਆਰਟੀਕਲ ਹੈ, ਆਪਣਾ ਹੁਣੇ ਬਾਏ ਕਰ ਲਓ। 3000 ਰੁਪਏ ਦਾ ਪ੍ਰਾਈਸ ਹੈ। ਆਹ ਵਾਲਾ ਡਿਜ਼ਾਈਨ ਤੁਹਾਨੂੰ ਇੱਕ ਵੀਕ ਦੀ ਵੇਟਿੰਗ ਦੇ ਵਿੱਚ ਮਿਲਣਾ ਹੈ। ਇਹ ਡਿਜ਼ਾਈਨ ਤੁਸੀਂ ਆਪਣਾ ਹੁਣੇ ਬੁੱਕ ਕਰਾ ਲਓ ਪਹਿਲੀ, ਕਿਉਂਕਿ ਇਹ ਵੈਡਿੰਗ ਸੀਜ਼ਨ ਦਾ ਸਭ ਤੋਂ ਲਾਜਵਾਬ ਤੇ ਸਭ ਤੋਂ ਘੱਟ ਰੇਂਜ ਦਾ ਇਹ ਆਰਟੀਕਲ ਹੈ। ਇਹ ਐ ਲਾ ਲਓ ਕਿ ਅੱਜ ਜੇ ਲਾਂਚ ਹੋਇਆ ਹੋ ਤਾਂ ਗਿਆ, ਇਹ ਪਿਛਲੇ ਵੀਕ ਲਾਂਚ ਕਰਿਆ, ਇੱਕ ਵੀਕ ਦੇ ਵਿੱਚ ਤਿੰਨ ਵਾਰੀ ਅਸੀਂ ਰੀਸਟਾਕ ਕਰ ਚੁੱਕੇ ਇਹਨੂੰ ਔਰ ਸਭ ਤੋਂ ਜ਼ਿਆਦਾ ਬੁਕਿੰਗ ਹੋ ਰਹੀ ਹੈ ਇਸ ਆਰਟੀਕਲ ਦੀ। ਮੇਰੀ ਆਹ ਆਰਟੀਕਲ ਦੀ ਸਭ ਤੋਂ ਜ਼ਿਆਦਾ ਬੁਕਿੰਗ ਦਾ ਕਾਰਨ ਇਹਦਾ ਪ੍ਰਾਈਸ ਹੈ। ਇਹਦਾ ਪ੍ਰਾਈਸ ਜਿਹੜਾ ਆ ਰਿਹਾ 4950। ਰੇਟ ਦੇ ਅਕੋਰਡਿੰਗ ਡਿਜ਼ਾਈਨ ਬਹੁਤ ਸੋਹਣਾ ਹੈ, ਕਿਉਂਕਿ ਜੇ ਆਪਾਂ ਐਦਾਂ ਦੇ ਆਰਟੀਕਲ ਆਪਾਂ ਵੈਡਿੰਗ ਸੀਜ਼ਨ ਦੇ ਵਿੱਚ ਰੈਡੀ ਕਰਵਾਉਂਦੇ ਆ ਨਾ ਆਪਾਂ ਪਾਰਟੀ ਵੇਅਰ ਦੇ ਫੰਕਸ਼ਨ ਲਈ, ਤਾਂ ਇਹ ਆਰਟੀਕਲ ਆਪਾਂ ਨੂੰ ਮੈਕਸਿਮਮ ਨਾ ਨਾ ਕਰਦੇ 10,000 ਤੋਂ ਘੱਟ ਨਹੀਂ ਬਣਦੇ। ਆ ਦੇਖੋ, ਪਿਓਰ ਸਿਲਕ ਦੀ ਬਾਟਮ ਆ ਰਹੀ ਹੈ ਔਰ ਦੁਪੱਟੇ ਤੇ ਵੀ ਅਸੀਂ ਪ੍ਰੋਪਰ ਵਰਕ ਕਰਾਇਆ ਔਰ ਲੈਸ ਵੀ ਬਿਲਕੁਲ ਨਵੀਂ ਲਵਾਈ ਹੈ, ਜਿਹੜੀ ਅੱਜ ਦੇ ਟ੍ਰੈਂਡ ਦੀ ਲੈਸ ਹੈ। ਆ ਚੈੱਕ ਕਰੋ, ਦੁਪੱਟਾ ਦੇਖੋ ਕਿੰਨਾ ਸ਼ਾਨਦਾਰ ਹੈ। ਸੋ ਇਹ ਪੀਸ ਆਲਰੇਡੀ ਬੁਕਿੰਗ ਦੇ ਵਿੱਚ ਹੈਗੇ ਨੇ, ਸੋ ਤੁਸੀਂ ਆਪਣਾ ਬੁੱਕ ਕਰਾ ਲਓ, ਵਿਦ ਇਨ ਵੀਕ ਦੇ ਵਿੱਚ ਤੁਹਾਡਾ ਕੋਰੀਅਰ ਲੱਗ ਜਾਊਗਾ। ਸਭ ਤੋਂ ਸੋਹਣਾ ਆਰਟੀਕਲ ਹੈ, ਬੜਾ ਪਿਆਰਾ ਆਰਟੀਕਲ ਹੈ। 4950 ਰੁਪਏ ਦਾ ਪ੍ਰਾਈਸ ਰਹੇਗਾ। ਰਾਣੀ ਕਲਰ ਦਾ ਸਪੈਸ਼ਲ ਸੂਟ ਹੈ। ਇਹ ਜਨਵਰੀ ਤੱਕ ਸਾਡਾ ਪ੍ਰੀ ਬੁਕਿੰਗ ਤੇ ਹੀ ਰਹਿਣਾ, ਤੁਸੀਂ ਆਪਣਾ ਹੁਣੇ ਬੁੱਕ ਕਰਾ ਲਓ ਜੀ। ਸੋਲੋ ਬਲੈਕ ਕਲਰ ਦਾ ਇਹ ਡਿਜ਼ਾਈਨ ਰੀਸਟਾਕ ਹੋਇਆ।
ਜੋ ਕਿ ਪ੍ਰਿੰਟਿੰਗ ਸਭ ਤੋਂ ਸੋਹਣੀ ਬਣੀ ਹੈ ਨਾ ਜੀ, ਤਾਂ ਇਸ ਸੂਟ ਦੀ ਬਣੀ ਹੈ। ਮੈਂ ਸੱਚਾਈ ਦੱਸ ਰਿਹਾ ਤੁਹਾਨੂੰ, ਕਿਉਂਕਿ ਇਹਦੀ ਪ੍ਰਿੰਟਿੰਗ ਇੰਨੀ ਪਿਆਰੀ ਹੈ ਨਾ। ਪਿਓਰ ਵਿਸਕੋਸ organza ਦਾ ਪ੍ਰੋਪਰ boutique ਸਟਾਈਲ ਦਾ ਇਹ ਆਰਟੀਕਲ ਹੈ। ਫਰੰਟ ਤੇ ਸਾਰਾ ਲੈਸ ਵਰਕ ਦਾ ਕੰਮ ਹੈ, ਨੈਕ ਤੇ ਸਾਰਾ ਲੈਸ ਵਰਕ ਆ ਰਿਹਾ। ਬੜਾ ਪਿਆਰਾ ਆਰਟੀਕਲ ਹੈ। ਮੈਚਿੰਗ ਇਹਦੀ ਬਾਟਮ ਆ ਰਹੀ ਹੈ। ਆਹ ਇਸ ਦੀ ਬਾਟਮ ਆ ਰਹੀ ਹੈ, ਇਸ ਦੀ ਪਲੇਨ ਬਾਟਮ ਆਣੀ ਹੈ। ਔਰ ਆਹ ਆ ਰਿਹਾ ਇਹਦਾ ਦੁਪੱਟਾ, ਡਬਲ ਸ਼ੇਡ ਦੇ ਵਿੱਚ ਦੁਪੱਟਾ ਆ ਰਿਹਾ। ਜਿਹੜਾ ਇਹਦਾ ਪ੍ਰਾਈਸ ਰਹੇਗਾ, ਉਹ ਰਹੇਗਾ 2350 ਰੁਪਏ, 2350, 2350 ਰੁਪਏ ਦਾ ਪ੍ਰਾਈਸ ਰਹੇਗਾ। ਸਭ ਤੋਂ ਲਾਜਵਾਬ ਆਰਟੀਕਲ ਹੈ। ਜਿਨ੍ਹਾਂ ਨੂੰ ਡਿਫਰੈਂਟ ਪ੍ਰਿੰਟ ਚਾਹੀਦਾ ਨਾ ਔਰ ਇੰਪੋਰਟਡ ਕੁਆਲਿਟੀ ਚਾਹੀਦੀ ਹੈ, ਡਿਜ਼ਾਈਨਰ ਸੂਟ ਚਾਹੀਦਾ, ਤਾਂ ਸਭ ਤੋਂ ਸੋਹਣਾ ਆਰਟੀਕਲ ਆ। ਸੋਲੋ ਬਲੈਕ ਕਲਰ ਦੇ ਵਿੱਚ ਬਣਿਆ। ਪੀਸ ਜਿੰਨੇ ਮਰਜ਼ੀ ਲੈ ਲਿਓ। ਇਹਨਾਂ ਨੂੰ ਸੋਬਰ ਤੇ ਸਰਦਾਰੀ ਲੁੱਕ ਦਾ ਆਰਟੀਕਲ ਚਾਹੀਦਾ ਨਾ, ਤੇ ਕਲਰ ਵੀ ਸਭ ਤੋਂ ਸੋਹਣਾ ਸਰਦਾਰੀ ਕਲਰ ਹੈ ਤੇ ਇਹਦਾ ਵਰਕ ਵੀ ਬਹੁਤ ਸਰਦਾਰੀ ਹੈ। ਆ ਪਹਿਲਾਂ ਤਾਂ ਇਹਦਾ ਕੰਮ ਚੈੱਕ ਕਰ ਲਓ। ਜਿਨ੍ਹਾਂ ਨੂੰ ਸਿੱਪੀ ਸਤਾਰਾ ਨਹੀਂ ਚਾਹੀਦਾ, ਜਿਹੜੇ ਸਿੱਪੀ ਸਤਾਰਾ ਬਿਲਕੁਲ ਲਾਈਕ ਨਹੀਂ ਕਰਦੇ, ਉਹਨਾਂ ਵਾਸਤੇ one of the best article ਹੈ। ਇਹ ਚੀਜ਼ ਤਾਂ ਇਹੋ ਜਿਹੀ ਹੈ ਕਿ ਜਿੰਨਾ ਮਰਜ਼ੀ ਲੌਂਗ ਟਾਈਮ ਪਾ ਲਿਓ, ਤੁਸੀਂ ਅੱਕ ਜਾਓਗੇ ਪਰ ਤੁਹਾਡਾ ਮਨ ਨਹੀਂ ਭਰਨਾ ਸੂਟ ਪਾਏ ਬਿਨਾਂ। ਸਭ ਤੋਂ ਸੋਹਣਾ ਆਰਟੀਕਲ ਹੈ। ਆ ਚੈੱਕ ਕਰੋ, ਸਾਰਾ ਸਾਰਾ ਥ੍ਰੈਡ ਵਰਕ ਆ ਰਿਹਾ, ਪ੍ਰੋਪਰ boutique ਸਟਾਈਲ ਦਾ ਇਹ ਆਰਟੀਕਲ ਹੈ, ਪ੍ਰੋਪਰ ਸਲੀਵਸ ਤੇ ਕੰਮ ਆ ਰਿਹਾ। ਸਭ ਤੋਂ ਵੱਡੀ ਗੱਲ, ਪਿਓਰ ਵਿਸਕੋਸ organza original fabric ਹੈ ਇਹ। ਸੋ ਲਾਈਨਿੰਗ ਦਾ ਕੱਪੜਾ ਨਾਲ ਮਿਲਣਾ ਤੁਹਾਨੂੰ। 5 ਮੀਟਰ ਪਿਓਰ ਮਸਲੀਨ ਦਾ ਫੈਬਰਿਕ ਆ ਰਿਹਾ ਓਰੀਜਨਲ ਤੇ ਨਾਲ ਲਾਈਨਿੰਗ ਦਾ ਕੱਪੜਾ ਨਾਲ ਹੈ। ਉਸ ਤੋਂ ਬਾਅਦ ਚੈੱਕ ਕਰੋ ਇਹਦਾ ਦੁਪੱਟਾ। ਦੁਪੱਟੇ ਦੀ ਵੀ ਪ੍ਰੋਪਰ ਅਸੀਂ ਵਰਕ ਕਰਵਾਇਆ, ਦੁਪੱਟਾ ਵੀ ਬੜਾ ਸ਼ਾਨਦਾਰ ਬਣਾਇਆ ਹੋਇਆ। ਸਭ ਤੋਂ ਸੋਹਣਾ ਆਰਟੀਕਲ ਹੈ। ਸੋਲੋ ਕਰੀਮ ਕਲਰ ਦੇ ਵਿੱਚ ਇਹ ਆਰਟੀਕਲ ਬਣ ਕੇ ਆਇਆ, ਬੜਾ ਪਿਆਰਾ ਆਰਟੀਕਲ ਹੈ। ਜਿਹੜਾ ਇਹਦਾ ਪ੍ਰਾਈਸ ਆਏਗਾ, ਉਹ ਆਏਗਾ 3150 ਰੁਪਏ। ਔਰ ਬਰਬਰੀ ਦੇ ਵਿੱਚ ਇੱਕ ਆਰਟੀਕਲ ਲੈ ਕੇ ਆਇਆ, ਬੜਾ ਪਿਆਰਾ ਆਰਟੀਕਲ ਆਇਆ, ਡਿਜ਼ਾਈਨਰ ਸੂਟ ਬਣਿਆ ਹੋਇਆ, ਪ੍ਰੋਪਰ ਅਲਟੀਮੇਟ boutique ਸਟਾਈਲ ਦਾ ਇਹ ਆਰਟੀਕਲ ਆ ਰਿਹਾ। ਪਿਓਰ ਬਰਬਰੀ ਡਿਜੀਟਲ ਪ੍ਰਿੰਟਿੰਗ। ਘੇਰਾ ਦੇਖੋ ਕਿੰਨਾ ਲਾਜਵਾਬ ਆ ਰਿਹਾ ਇਹਦਾ। ਆ ਦੇਖੋ, ਘੇਰੇ ਤੇ ਸਾਰਾ ਸਾਰਾ ਪੈਚ ਵਰਕ ਦਾ ਕੰਮ ਹੈ। ਰੋਮੀ, ਘੇਰਾ ਦਿਖਾ ਦੇ ਲਵੀ। ਸਭ ਤੋਂ ਸੋਹਣਾ ਘੇਰਾ ਬਣਿਆ ਹੋਇਆ, ਮੈਚਿੰਗ ਬਾਟਮ ਆ ਰਹੀ ਹੈ ਪਿਓਰ ਮਸਲੀਨ ਦੀ ਔਰ ਆ ਆ ਰਿਹਾ ਟੈਬੀ ਲਾਈਨ ਦਾ ਦੁਪੱਟਾ। ਬਿਊਟੀਫੁਲ ਆਰਟੀਕਲ ਹੈ ਜੀ, ਬਿਊਟੀਫੁਲ। ਸੋ ਇਹ ਸੋਲੋ ਪੀਸ ਆਇਆ, ਸਿੰਗਲ ਅਲਟੀਮੇਟ ਡਿਜ਼ਾਈਨਰ ਸੂਟ ਹੈ, ਪ੍ਰੋਪਰ boutique ਸਟਾਈਲ ਦਾ ਆਰਟੀਕਲ ਹੈ। ਕੰਮ ਦੇਖੋ ਕਿੰਨਾ ਸ਼ਾਨਦਾਰ ਹੈ, ਸਾਰਾ ਸਾਰਾ ਪਫ ਦਾ ਥ੍ਰੈਡ ਦਾ ਕੰਮ ਹੈ। ਫਿਨਿਸ਼ਿੰਗ ਦੇਖੋ ਕੰਮ ਦੀ ਕਿੰਨੀ ਹੈ। ਸੋ ਪ੍ਰਾਈਸ ਜਿਹੜਾ ਇਸ ਦਾ ਆ ਰਿਹਾ 2750 ਰੁਪਏ, 2750। ਹੁਣੇ ਬਾਈ ਕਰ ਲਓ। ਪਿਓਰ organza ਦਾ ਇੱਕ ਸਪੈਸ਼ਲ ਆਰਟੀਕਲ ਲੈ ਕੇ ਆਇਆ ਮੈਂ, ਕਰੀਮ ਤੇ ਬਲੈਕ ਦਾ ਕੰਬੀਨੇਸ਼ਨ, ਬਲੈਕ ਤੇ ਕਰੀਮ ਦਾ ਕੰਬੀਨੇਸ਼ਨ, ਯਾਨੀ ਕਿ ਆਪੋਜ਼ਿਟ ਬਣਿਆ ਹੋਇਆ ਉਸਦਾ। ਸਭ ਤੋਂ ਸੋਹਣਾ ਆਰਟੀਕਲ ਹੈ, proper boutique style designer suit ਹੈ। ਤੁਸੀਂ ਡਿਜ਼ਾਈਨਿੰਗ ਚੈੱਕ ਕਰੋ, ਹਾਫ ਹਾਫ ਦੀ ਡਿਜ਼ਾਈਨਿੰਗ ਆ ਰਹੀ ਹੈ ਇਸਦੀ। ਔਰ ਆਹ ਤਾਂ ਆ ਰਿਹਾ ਇਹਦਾ ਫਰੰਟ, ਆਹ ਦੇਖੋ, ਆਹ ਆ ਰਿਹਾ ਇਹਦਾ ਫਰੰਟ। ਫਰੰਟ ਤੇ ਸਾਰਾ ਸਾਰਾ ਇਹ ਨੈਕ ਦੇ ਉੱਤੇ ਹੈਂਡ ਵਰਕ ਕਰਿਆ ਹੋਇਆ, ਥ੍ਰੈਡ ਵਰਕ ਦਾ ਕੰਮ ਹੈ। ਔਰ ਆਹ ਆ ਰਿਹਾ ਇਹਦਾ ਘੇਰਾ, ਪੈਨਲ ਡਿਜ਼ਾਈਨ ਬਣਿਆ ਹੋਇਆ, ਮਾਡਲ ਦੇ ਪਾਇਆ ਦਿਖਾ ਦੇ। ਲੋ, ਉਹ ਦੇਖੋ, ਫੋਟੋ ਲੱਗੀ ਹੋਈ ਹੈ ਮਾਡਲ ਦੇ ਪਾਏ ਹੋਏ। ਸਭ ਤੋਂ ਸੋਹਣਾ ਆਰਟੀਕਲ ਹੈ। ਉਸ ਤੋਂ ਬਾਅਦ ਆ ਚੈੱਕ ਕਰੋ ਇਹਦੀ ਬੈਕ। ਬੈਕ ਤੇ ਵੀ ਐਮਬ੍ਰੋਇਡਰੀ ਆ ਰਹੀ ਹੈ ਜੀ। ਉਹ ਬੈਕ ਤੇ ਘੇਰੇ ਦੇ ਘੇਰੇ ਤੇ ਸਾਰਾ ਵਰਕ ਆ ਰਿਹਾ, ਸਭ ਤੋਂ ਸੋਹਣਾ ਆਰਟੀਕਲ ਹੈ। ਉਸ ਤੋਂ ਬਾਅਦ ਚੈੱਕ ਕਰਾਉਣਾ ਤੁਹਾਨੂੰ ਮੈਂ ਬਾਟਮ। ਬਾਟਮ ਆ ਰਹੀ ਹੈ ਇਸ ਦੀ ਪਲੇਨ। ਦੁਪੱਟਾ ਵੀ ਬੜਾ ਪਿਆਰਾ ਬਣਾ ਹੋਇਆ, ਡਿਜ਼ਾਈਨਰ ਹੀ ਦੁਪੱਟਾ ਬਣਾ ਹੋਇਆ। ਆ ਚੈੱਕ ਕਰੋ, ਦੁਪੱਟੇ ਦੀ ਡਿਜ਼ਾਈਨਿੰਗ ਦੇਖੋ ਕਿੰਨੀ ਸ਼ਾਨਦਾਰ ਹੈ। ਬਿਊਟੀਫੁਲ ਡਿਜ਼ਾਈਨਰ ਦੁਪੱਟਾ। ਜਿਨ੍ਹਾਂ ਨੂੰ ਕੁਝ ਵੱਖਰਾ, ਯੂਨੀਕ, ਡਿਜ਼ਾਈਨਰ, boutique ਸਟਾਈਲ, ਕੁਝ ਅਲੱਗ ਚੀਜ਼ ਚਾਹੀਦੀ ਹੈ, ਤਾਂ one of the best article ਹੈ। ਆ ਦੇਖੋ, ਹੁਣ ਇਹਦਾ ਜਿਹੜੇ ਸਾਈਡਾਂ ਆ ਗਈਆਂ, ਕਰੀਮ ਕਲਰ ਦੀਆਂ ਆ ਗਈਆਂ, ਇਹਦਾ ਆਪੋਜ਼ਿਟ ਆ ਗਿਆ। ਇਹਦਾ ਜਿਹੜਾ ਮਿਡਲ ਵਾਲਾ ਪੈਨਲ ਡਿਜ਼ਾਈਨ ਬਣਾਇਆ ਹੋਇਆ, ਉਹ ਬਲੈਕ ਕਲਰ ਦੇ ਵਿੱਚ ਆ ਗਿਆ। ਇਹਦੀ ਬਾਟਮ ਕਰੀਮ ਕਲਰ ਦੀ ਆ ਗਈ, ਨੀਚੇ ਵਾਲੀ ਦੀ ਬਲੈਕ ਕਲਰ ਦੀ ਆ ਗਈ। ਸੋ ਤੁਸੀਂ ਆਪਣਾ ਕੋਈ ਵੀ ਬਾਏ ਕਰ ਲਓ ਦੋਨਾਂ ਦੇ ਵਿੱਚੋਂ, ਆਪੋਜ਼ਿਟ ਪੀਸ ਨੇ ਦੋਨੋਂ। ਸਭ ਤੋਂ ਸੋਹਣਾ ਆਰਟੀਕਲ ਹੈ। ਜਿਹੜਾ ਪ੍ਰਾਈਸ ਹੈ, ਇਸ ਦਾ ਪ੍ਰਾਈਸ ਬਿਲਕੁਲ ਘੱਟ, 3400 ਰੁਪਏ। ਡਿਜ਼ਾਈਨ ਸਾਡਾ 2 ਤੋਂ 3 ਮਹੀਨੇ ਬਾਅਦ ਰੀਸਟਾਕ ਹੋਇਆ ਹੈ। ਇਹ ਡਿਜ਼ਾਈਨ ਸਭ ਤੋਂ ਜ਼ਿਆਦਾ ਹਿੱਟ ਗਿਆ ਹੈ। ਮਾਰਕੀਟ ਦੇ ਵਿੱਚ ਇਹਦੀ ਕਾਪੀ ਵੀ ਬਹੁਤ ਆਈ ਹੈ, ਪਰ ਇਹ 200% ਓਰੀਜਨਲ ਹੈ। ਓਰੀਜਨਲ ਦੀ ਪਹਿਚਾਣ ਦੱਸ ਦਿੰਦਾ ਤੁਹਾਨੂੰ ਮੈਂ। ਪਹਿਲਾਂ ਤਾਂ ਇਹਦਾ ਵਰਕ ਚੈੱਕ ਕਰ ਲਓ ਜੀ। ਜਿਹੜਾ ਇਹਦਾ ਵਰਕ ਆ ਰਿਹਾ, ਉਹ ਆ ਰਿਹਾ ਸਾਰਾ ਦਾ ਸਾਰਾ ਆਰੀ ਆਰੀ ਪਲੱਸ ਥ੍ਰੈਡ ਦਾ ਕੰਮ। ਉਸ ਤੋਂ ਬਾਅਦ ਇਹਦੀ ਸ਼ਰਟ ਤੇ ਸਾਰਾ ਸਾਰਾ ਹੈਂਡ ਵਰਕ ਆ ਰਿਹਾ, ਸੀਕੁਐਂਸ ਦਾ ਕੰਮ ਹੈ। ਘੇਰਾ ਇਹਦਾ ਬੜਾ ਲਾਜਵਾਬ ਬਣਾਇਆ। ਘੇਰੇ ਤੇ ਤੁਹਾਨੂੰ ਕੰਮ ਦਿਖਾ ਦਿੰਦੇ ਆ। ਆ ਦੇਖੋ, ਘੇਰੇ ਤੇ ਸਾਰਾ hand work, pearl work plus ਆਰੀ ਵਰਕ। ਆ ਦੇਖੋ, ਪ੍ਰੋਪਰ ਸਲੀਵਸ ਤੇ ਕੰਮ। ਇਹ 100% ਪਿਓਰ ਵਿਸਕੋਸ organza ਤੇ ਆ ਰਿਹਾ। ਪ੍ਰੋਪਰ boutique ਸਟਾਈਲ ਦਾ ਇਹ ਆਰਟੀਕਲ ਹੈ। 3 ਮਹੀਨੇ ਬਾਅਦ ਰੀਸਟਾਕ ਹੋਇਆ। ਜਿਹੜੀ ਇਹਦੀ ਬਾਟਮ ਆਣੀ ਆ, ਉਹ ਆਣੀ ਆ ਪਿਓਰ ਸਿਲਕ ਦੀ, ਕਿਉਂਕਿ ਜਿਹੜੇ ਕਾਪੀ ਆ, ਉਹ ਹੋਰ ਫੈਬਰਿਕ ਤੇ ਬਣਦਾ ਆ। ਚੈੱਕ ਕਰੋ, ਆ ਆ ਰਿਹਾ ਸਾਰਾ ਬਾਟਮ ਤੇ ਕੰਮ। ਉਸ ਤੋਂ ਬਾਅਦ ਜਿਹੜਾ ਇਹਦਾ ਦੁਪੱਟਾ ਹੈ, ਇਹਦਾ ਦੁਪੱਟਾ ਆ ਰਿਹਾ ਜੀ। ਇਹ ਡਾਈ ਨਹੀਂ ਹੈਗੀ, ਇਹ ਪ੍ਰਿੰਟ ਹੈ। ਆ ਚੈੱਕ ਕਰੋ, ਇੱਕ ਤਾਂ ਹੁੰਦੀ ਹੈ ਡਾਈ, ਇਹ ਹੈਗਾ ਟੋਟਲੀ ਪ੍ਰਿੰਟ ਕਰਿਆ ਹੋਇਆ ਹੈ। ਇਹ ਮਸ਼ੀਨੀ ਪ੍ਰਿੰਟ ਕਰਿਆ ਹੋਇਆ ਹੈ, ਪ੍ਰੋਪਰੀ HD print ਹੈ ਇਹ। ਆ ਦੇਖੋ, ਸਾਰਾ ਪਰਲ ਵਰਕ, ਲੈਸ ਵਰਕ ਦਾ ਕੰਮ ਕਰਿਆ ਹੋਇਆ ਹੈ। ਕਿੰਨੀ ਸੋਹਣੀ ਲੈਸ ਲਵਾਈ ਹੈ। ਇਹਦਾ tie and dye HD print ਦੁਪੱਟਾ ਹੈ। ਸੋ ਜਿਹੜਾ ਇਹਦਾ ਪ੍ਰਾਈਸ ਰਹੇਗਾ, ਉਹ ਰਹੇਗਾ 3250 ਰੁਪਏ। 3250 ਰੁਪਏ ਦਾ ਪ੍ਰਾਈਸ ਰਹੇਗਾ। ਸਪੈਸ਼ਲ ਕਰੀਮ ਕਲਰ ਦਾ ਸੋਲੋ ਆਰਟੀਕਲ ਬਣਿਆ ਇਹ। ਸੋ ਬੁੱਕ ਕਰਵਾ ਲਓ ਆਪਣਾ।